ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਆਪਾਂ ਇਸ ਵਾਰ ਦੇ ਵਿੱਚੋਂ ਇੱਕ ਸ਼ਲੋਕ ਦੀ ਸੰਥਿਆ ਕਰਨੀ ਹੈ। ਤੁਸੀਂ ਸਕਰੀਨ ਤੇ ਵੇਖ ਰਹੇ ਹੋ, ਇਹ ਸੱਤ ਸੌ ਪੰਜ ਅੰਗ ਤੇ ਜੈਤਸਰੀ ਰਾਗ ਆਉਂਦਾ ਹੈ। ਜਦੋਂ ਮੱਧ ਦੀ ਅਰਦਾਸ ਹੁੰਦੀ ਹੈ, ਸ੍ਰੀ ਅਖੰਡ ਪਾਠ ਸਾਹਿਬ ਰੱਖਿਆ ਹੋਵੇ ਜਾਂ ਸ੍ਰੀ ਸਾਹਿਬ ਪਾਠ ਆਰੰਭ ਹੋਵੇ, ਉੱਥੇ ਜਦੋਂ ਇੱਥੇ ਗੁਰਬਾਣੀ ਆਉਂਦੀ ਹੈ ਸੱਤ ਸੌ ਪੰਜ ਅੰਗ ਤੇ, ਉਦੋਂ ਮੱਧ ਦੀ ਅਰਦਾਸ ਆਰੰਭ ਹੁੰਦੀ ਹੈ। ਆਪਾਂ ਇਸ ਦਾ ਸ਼ਲੋਕ ਉਚਾਰਨ ਕਰਨਾ ਕਿ ਇਹ ਇਸ ਦਾ ਅਰਥ ਮਤਲਬ ਉਚਾਰਨ ਕਿਵੇਂ ਹੈ, ਵਿਸਰਾਮ ਕਿੱਥੇ ਲੱਗਦੇ ਨੇ, ਕਿਉਂਕਿ ਕਈਆਂ ਸੰਗਤਾਂ ਦੇ ਮਨ ਵਿੱਚ ਸ਼ੰਕਾ ਹੁੰਦਾ ਹੈ ਕਿ ਮੱਧ ਦੀ ਅਰਦਾਸ ਨਹੀਂ ਕਰਨੀ ਚਾਹੀਦੀ। ਜੇ ਮੱਧ ਦੀ ਅਰਦਾਸ ਕਰਨੀ ਹੈ ਫਿਰ ਉਹ ਸੱਤ ਸੌ ਪੰਦਰਾਂ ਅੰਗ ਤੇ ਮੱਧ ਲੱਗਦਾ ਹੈ, ਕਿਉਂਕਿ ਚੌਦਾਂ ਸੌ ਤੀਹ ਅੰਗ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ, ਜੇ ਅੱਧ ਲਾਈਏ ਤੇ ਸੱਤ ਸੌ ਪੰਦਰਾਂ ਅੰਗ ਬਣਦੇ ਨੇ। ਪਰ ਅਸੀਂ ਮਹਾਂਪੁਰਸ਼ਾਂ ਤੋਂ ਇਹੀ ਸਿੱਖਿਆ ਹੈ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਅੰਗਾਂ ਦੇ ਹਿਸਾਬ ਨਾਲ ਮੱਧ ਨਹੀਂ ਲੱਗਦਾ, ਮੱਧ ਲੱਗਣਾ ਸ਼ਬਦਾਂ ਦੇ ਹਿਸਾਬ ਨਾਲ। ਸ਼ਬਦ ਭਾਵੇਂ ਸੱਤ ਸੌ ਦੇ ਖਤਮ ਹੋਣ, ਭਾਵੇਂ ਅੱਠ ਸੌ ਦੇ ਖਤਮ ਹੋਣ, ਭਾਵ ਕਿ ਜਿੰਨੇ ਚੌਦਾਂ ਸੌ ਤੀਹ ਅੰਗਾਂ ਦੇ ਵਿੱਚ ਸ਼ਬਦ ਨੇ, ਸ਼ਬਦਾਂ ਦਾ ਜੇ ਆਪਾਂ ਅੱਧ ਲਾਈਏ, ਅੰਗਾਂ ਦਾ ਨਹੀਂ ਸ਼ਬਦਾਂ ਦਾ, ਜੇ ਆਪਾਂ ਸ਼ਬਦਾਂ ਦਾ ਅੱਧ ਲਾਈਏ ਤੇ ਸੱਤ ਸੌ ਪੰਜ ਅੰਗ ਤੇ ਸ਼ਬਦਾਂ ਦਾ ਅੱਧ ਹੁੰਦਾ ਹੈ। ਸ਼ਬਦਾਂ ਦੇ ਆਧਾਰ ਤੇ ਇਹ ਗੁਰਬਾਣੀ ਦਾ ਮੱਧ ਲਾਇਆ ਜਾਂਦਾ ਹੈ, ਅੰਗਾਂ ਦੇ ਹਿਸਾਬ ਤੇ ਮੱਧ ਨਹੀਂ ਲੱਗਦਾ। ਬਾਕੀ ਜਿਹਨੇ ਸ਼ੰਕਾ ਕਰਨਾ ਕਰੀ ਜਾਵੇ, ਅਸੀਂ ਤਾਂ ਮਹਾਂਪੁਰਸ਼ਾਂ ਤੋਂ ਸੰਪਰਦਾਵਾਂ ਦੇ ਵਿੱਚ ਇਹੀ ਸਿੱਖਿਆ ਕਿ ਸ਼ਬਦਾਂ ਦੇ ਹਿਸਾਬ ਦੇ ਨਾਲ ਮੱਧ ਲੱਗਦਾ ਹੈ। ਦੂਜਾ ਆਪਾਂ ਇਸ ਦਾ ਉਚਾਰਨ ਸਿੱਖਣਾ ਤੇ ਵਿਸਰਾਮ, ਇਸ ਦਾ ਸ਼ੁੱਧ ਉਚਾਰਨ ਕਿਵੇਂ ਹੈ। ਜੈਤਸਰੀ ਮਹੱਲਾ ਪੰਜਵਾਂ, ਪੰਜਵਾਂ ਨਹੀਂ ਪੜ੍ਹਨਾ, ਬਿੰਦੀ ਤੋਂ ਰਹਿਤ ਪੜ੍ਹਨਾ ਪੰਜਵਾਂ। ਵਾਰ ਸ਼ਲੋਕਾ ਨਾਲ ਇੱਕ ਓੰਕਾਰ, ਇੱਕ ਇੱਕ ਪੂਰਾ ਬੋਲ ਕੇ ਓੰਕਾਰ, ਓੰ ਇੱਕ ਮਕਾਰ ਨਹੀਂ ਪੜ੍ਹਨਾ। ਆਪਾਂ ਵੈਸੇ ਪਹਿਲਾਂ ਦੱਸਿਆ ਇਸ ਦਾ ਉਚਾਰਨ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸ਼ਲੋਕ ਆਦ ਪੂਰਨ ਮਧ ਪੂਰਨ। ਮਧ ਜਿਹੜਾ ਇਹ ਪੋਲਾ ਪੜ੍ਹਨਾ, ਮੱਧ ਨਹੀਂ ਕਹਿਣਾ, ਮੱਧ ਅਧਕ ਤੋਂ ਰਹਿਤ, ਭਾਵ ਪੋਲਾ ਉਚਾਰਨ ਕਰਨਾ। ਆਦ ਪੂਰਨ ਮਧ ਪੂਰਨ, ਇੱਥੇ ਵਿਸਰਾਮ ਹੈ। ਅੰਤ ਪੂਰਨ ਪਰਮੇਸ਼ਰ ਹੈ, ਪਰਮੇਸ਼ਰ ਹੈ ਨਹੀਂ ਪੜ੍ਹਨਾ, ਪਰਮੇਸ਼ਰ ਹੈ, ਸੱਸੇ ਔਂਕੜ ਲੱਗਾ, ਇਹ ਉਚਾਰਨ ਹੋਵੇਗਾ।
ਜਿਹੜੇ ਸ਼ਬਦਾਂ ਦੇ ਲਗਾ ਮਾਤਰਾ ਸਾਇਲੈਂਟ ਹੋਵੇਗੀ ਉਹ ਤੁਹਾਨੂੰ ਦੱਸੀ ਜਾਵੇਗੀ, ਜਿਹੜੀ ਉਚਾਰਨ ਹੋਵੇਗੀ ਉਹ ਵੀ ਦੱਸੀ ਜਾਵੇਗੀ। ਪਰਮੇਸ਼ਵਰ ਹੈ, ਹਾਹੇ ਦੀ ਆਵਾਜ਼ ਪਿੱਛੇ ਉਚਾਰਨ ਹੋਵੇ ਤੇ ਹਾਹਾ ਮੁਕਤਾ ਹੈ, ਇਹ ਧਿਆਨ ਰੱਖਣਾ। ਸਿਮਰੰਤ ਸੰਤ ਸਰਬੱਤਰ ਰਮਣੰ, ਇੱਥੇ ਵਿਸਰਾਮ ਹੈ ਤੇ ਨਾਣੇ ਦੀ ਆਵਾਜ਼ ਉਚਾਰਨ ਹੋਵੇ ਰਮਣੰ। ਨਾਨਕ ਅਗਨਾਸਣ ਜਗਦੀਸ਼ਵਰ ਹੈ, ਇਹ ਜਗਦੀਸ਼ਵਰ ਹੈ ਤੇ ਅਧਕ ਲਾ ਕੇ ਉਚਾਰਨ ਕਰਨਾ, ਕੱਸ ਕੇ ਬੋਲਣਾ ਜਗਦੀਸ਼ਵਰ ਹੈ। ਇੱਥੇ ਵੀ ਸੱਸੇ ਦੇ ਔਂਕੜ ਲੱਗਾ, ਇਹ ਵੀ ਉਚਾਰਨ ਹੋਵੇ ਤੇ ਹਾਹਾ ਪਿੱਛੇ ਲੱਗਾ, ਇਹ ਮੁਕਤਾ ਹੈ, ਇਹਦਾ ਵੀ ਉਚਾਰਨ ਹੋਵੇ। ਜਗਦੀਸ਼ਵਰ ਹੈ, ਅਧਕ ਲਾ ਕੇ ਪੜ੍ਹਨਾ, ਕੱਸ ਕੇ ਬੋਲਣਾ। ਪੇਖਨ ਸੁਨਨ ਸੁਨਾਵਨੋ, ਇੱਥੇ ਵਿਸਰਾਮ ਹੈ ਤੇ ਇਹ ਧਿਆਨ ਰੱਖਣਾ ਨੰਨੇ ਦੀ ਆਵਾਜ਼ ਉਚਾਰਨ ਹੋਵੇ। ਇੱਥੇ ਕਈ ਸੰਗਤਾਂ ਪੜ੍ਹ ਜਾਂਦੀਆਂ ਸੁਣਨ, ਸੁਣਨ ਨਹੀਂ ਪੜ੍ਹਨਾ, ਜੇ ਸੁਣਨ ਪੜ੍ਹਦੇ ਹਾਂ ਤੇ ਨਾਣੇ ਦੀ ਆਵਾਜ਼ ਉਚਾਰਨ ਹੁੰਦੀ ਹੈ। ਇੱਥੇ ਲੱਗੇ ਨੰਨੇ, ਪੇਖਨ ਸੁਨਨ ਸੁਨਨ ਇਸ ਤਰ੍ਹਾਂ ਪੜ੍ਹਨਾ। ਸੁਨਾਮ ਨੂੰ ਇਹ ਵੀ ਨੰਨੇ ਆ, ਇੱਥੇ ਵਿਸਰਾਮ। ਮਨ ਮਹਿ ਦ੍ਰਿੜੀਐ, ਦ੍ਰਿੜੀਏ ਨਹੀਂ ਪੜ੍ਹਨਾ, ਇਹ ਹੁੰਦਾ ਈੜੀ ਲਾਂ, ਈੜੀ ਲਾਂ ਲਾ ਦਈਏ ਤੇ ਬਣਦਾ ਏ। ਇੱਥੇ ਆ ਦਲਾਵਾਂ, ਦਲਾਵਾਂ ਲੱਗੀਆਂ ਐੜੇ ਨੂੰ, ਈੜੀ ਨੂੰ ਦਲਾਵਾਂ ਲੱਗਦੀਆਂ ਨਹੀਂ, ਐੜੇ ਨੂੰ ਲਾਂ ਨਹੀਂ ਲੱਗਦੀ, ਇਸ ਕਰਕੇ ਇੱਥੇ ਐੜੇ ਦਲਾਵਾਂ ਨੇ। ਦ੍ਰਿੜੀਐ, ਦ੍ਰਿੜੀਐ ਇਸ ਤਰ੍ਹਾਂ ਬੋਲਣਾ, ਰਾੜੇ ਦੀ ਆਵਾਜ਼ ਉਚਾਰਨ ਹੋਵੇ। ਸਾਚ ਪੂਰ ਰਹਿਓ ਸਰਬੱਤਰ ਮੈਂ, ਇੱਥੇ ਵਿਸਰਾਮ ਤੇ ਇਹ ਮੈਂ ਨਹੀਂ ਪੜ੍ਹਨਾ, ਬਿੰਦੀ ਤੋਂ ਰਹਿਤ ਪੜ੍ਹਨਾ, ਮੈਂ ਮੰਮੇ ਦਲਾਵਾ ਮੈਂ। ਪੂਰ ਰਹਿਓ ਸਰਬੱਤਰ ਮੈਂ, ਨਾਨਕ ਹਰ ਰੰਗ ਰਾਚ। ਪੌੜੀ। ਹਰ ਏਕ ਨਿਰੰਜਨ ਗਾਈਐ, ਗਾਈਐ ਇੱਥੇ ਵਿਸਰਾਮ ਹੈ ਤੇ ਦਲਾਵਾਂ ਲੱਗੀਆਂ ਐੜੇ ਨੂੰ, ਧਿਆਨ ਰੱਖਣਾ ਗਾਈਐ। ਹਰ ਏਕ ਨਿਰੰਜਨ ਗਾਈਐ ਸਭ ਅੰਤਰ ਸੋਈ, ਕਰਨ ਕਾਰਨ ਸਮਰੱਥ ਪ੍ਰਭ, ਪ੍ਰਭ ਤੇ ਵਿਸਰਾਮ ਲਾਉਣਾ ਹੈ, ਸਮਰੱਥ ਤੇ ਟਿੱਪੀ ਲਾ ਕੇ ਉਚਾਰਨ ਹੋਵੇਗਾ, ਸਮਰੱਥ ਅਧਕ ਲਾ ਕੇ ਕੱਸ ਕੇ ਬੋਲਣਾ। ਕਰਨ ਕਾਰਨ ਸਮਰੱਥ ਪ੍ਰਭ, ਜੋ ਕਰੇ ਸੋ ਹੋਈ। ਇੱਥੇ ਜੱਜੇ ਨੂੰ ਹੋੜਾ ਹੈ, ਜੋ ਕਰੇ ਸੋ ਸੱਸੇ ਔਂਕੜ ਹੈ, ਸੋ ਹੋਈ, ਜੋ ਕਰੇ ਸੋ ਹੋਈ। ਖਿਨ ਮਹਿ ਥਾਪ ਉਥਾਪਦਾ, ਇੱਥੇ ਵਿਸਰਾਮ ਹੈ, ਖੱਖੇ ਸਿਹਾਰੀ ਤੇ ਨੰਨਾ ਹੈ, ਖਿਨ ਨੰਨੇ ਦੀ ਆਵਾਜ਼ ਉਚਾਰਨ ਹੋਵੇ। ਖਿਨ ਮਹਿ ਥਾਪ ਉਥਾਪਦਾ ਤਿਸ ਬਿਨ ਨਹੀਂ ਕੋਈ।
ਖੰਡ ਬ੍ਰਹਮੰਡ ਪਾਤਾਲ ਦੀਪ, ਦੀਪ ਤੇ ਵਿਸਰਾਮ ਹੈ, ਪਤਾਲ ਨਹੀਂ ਪੜ੍ਹਨਾ ਇਹਨੂੰ, ਇਹ ਧਿਆਨ ਰੱਖਣਾ। ਪੱਪੇ ਨੂੰ ਕੰਨਾ ਲੱਗਾ, ਤੱਤੇ ਨੂੰ ਵੀ ਕੰਨਾ ਹੈ। ਪਾਤਾਲ, ਜਿਹੜਾ ਪੱਪੇ ਨੂੰ ਕੰਨਾ ਹੈ ਇਹ ਉਚਾਰਨ ਹੋਵੇ ਪਾਤਾਲ। ਜੇ ਪਤਾਲ ਪੜ੍ਹਦੇ ਆ ਤੇ ਫਿਰ ਪੱਪੇ ਨੂੰ ਕੰਨਾ ਨਹੀਂ ਲੱਗਦਾ, ਇੱਥੇ ਕੰਨਾ ਲੱਗਾ ਪੱਪੇ ਨੂੰ, ਪਾਤਾਲ। ਖੰਡ ਬ੍ਰਹਮੰਡ, ਬ੍ਰਹਮੰਡ ਪੜ੍ਹਨਾ, ਹਾਹੇ ਦੀ ਆਵਾਜ਼ ਉਚਾਰਨ ਹੋਵੇ। ਪਾਤਾਲ ਦੀਪ ਰਵਿਆ ਸਭ ਲੋਈ, ਜਿਸ ਆਪ ਬੁਝਾਏ ਸੋ ਬੁਝਸੀ। ਇੱਥੇ ਵਿਸਰਾਮ ਹੈ। ਬੁਝਾਏ ਅਧਕ ਲਾ ਕੇ ਪੜ੍ਹਨਾ ਹੈ, ਬੁਝਸੀ ਇਹ ਵੀ ਅਧਕ ਲਾ ਕੇ ਪੜ੍ਹਨਾ ਹੈ, ਕੱਸ ਕੇ ਬੋਲਣੇ ਨਹੀਂ। ਬੁਝਾਏ ਸੋ ਬੁਝਸੀ, ਇੱਥੋਂ ਇਹ ਧਿਆਨ ਰੱਖਣਾ ਹੈ ਕਿ ਸੱਸੇ ਨੂੰ ਹੋੜਾ ਲੱਗਾ, ਸੱਸੇ ਨੂੰ ਔਂਕੜ ਨਹੀਂ ਲੱਗਾ। ਤੇ ਸੰਗਤਾਂ ਕਈ ਨਾ ਫਿਰ ਉਹ ਲਗਾ ਮਾਤਰਾ ਘੱਟ ਵੱਧ ਕਰਕੇ ਲਾ ਦਿੰਦੀਆਂ, ਔਂਕੜ ਦੀ ਜਿੱਥੇ ਆਵਾਜ਼ ਕੱਢਣੀ ਉੱਥੇ ਹੋੜੇ ਦੀ ਆਵਾਜ਼ ਕੱਢ ਦਿੰਦੀਆਂ। ਜਿਸ ਆਪ ਬੁਝਾਏ ਸੋ ਬੁਝਸੀ, ਸੋ ਲੰਮਾ ਕਰਕੇ ਹੋੜਾ ਨਾ, ਸੋ ਬੁਝਸੀ। ਜੇ ਔਂਕੜ ਹੁੰਦਾ ਸੋ ਇੰਨਾ ਕੁ ਆਵਾਜ਼ ਨਿਕਲਣੀ ਸੀ, ਇਹ ਹੋੜੇ ਦੀ ਆਵਾਜ਼ ਕੱਢਣੀ, ਸੋ ਬੁਝਸੀ, ਇੱਥੇ ਵਿਸਰਾਮ ਹੈ। ਤੇ ਇਹਨਾਂ ਦੋਨਾਂ ਤੇ ਅਧਕ ਲਾ ਕੇ ਉਚਾਰਨ ਹੋਣਾ ਹੈ, ਕੱਸ ਕੇ ਬੋਲਣਾ ਨੇ। ਮਤਲਬ ਨਿਰਮਲ ਜਨ ਸੋਈ, ਨਿਰਮਲ ਜਨ ਸੋਈ। ਸੋ ਸੰਗਤ ਜੀ, ਆਪਾਂ ਇਸ ਸ਼ਲੋਕ ਦੀ ਸੰਥਿਆ ਸਰਵਣ ਕੀਤੀ ਹੈ, ਕਿਉਂਕਿ ਇਹ ਸਪੀਕਰ ਦੇ ਵਿੱਚ ਬਾਣੀ ਆਉਂਦੀ ਹੈ। ਗ੍ਰੰਥੀ ਸਿੰਘ ਜਦੋਂ ਸ੍ਰੀ ਅਖੰਡ ਪਾਠ ਸਾਹਿਬ ਕਰਦੇ ਨੇ ਤੇ ਉਦੋਂ ਸਪੀਕਰ ਦੇ ਵਿੱਚ ਇਸ ਬਾਣੀ ਦਾ ਉਚਾਰਨ ਹੁੰਦਾ ਹੈ। ਤੇ ਜਿਹੜੀਆਂ ਸੰਗਤਾਂ ਘਰਾਂ ਵਿੱਚ ਸਹਿਜ ਪਾਠ ਕਰਦੀਆਂ ਸੈਂਚੀਆਂ ਤੋਂ, ਪੋਥੀ ਸਾਹਿਬ ਤੋਂ, ਉਹਨਾਂ ਵਾਸਤੇ ਵੀਡੀਓ ਹੈ, ਜ਼ਰੂਰ ਵੇਖਣ ਤੇ ਹੋਰ ਸੰਗਤਾਂ ਦੇ ਨਾਲ ਸ਼ੇਅਰ ਕਰਿਆ ਕਰੋ, ਕਿਉਂਕਿ ਸਾਰੀਆਂ ਸੰਗਤਾਂ ਘਰੇ ਬੈਠੇ ਗੁਰਬਾਣੀ ਦਾ ਸ਼ੁੱਧ ਉਚਾਰਨ ਸਿੱਖ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।